ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਟਾਈਮ ਹੋ ਗਿਆ 9:30 ਦਾ ਤੇ ਆਪਾਂ ਹੋ ਗਿਆ ਰੈਡੀ। ਆਪਾਂ ਚੱਲਦੇ ਹਾਂ ਹੁਣ ਨੀਚੇ ਔਰ ਆਪਾਂ ਜਾਣਾ ਅੱਜ ਗੁਰਦੁਆਰਾ ਸਾਹਿਬ। ਬੱਚੇ ਔਰ ਇੰਦਰਜੀਤ ਤਾਂ ਜਾ ਆਏ ਨੇ, ਮੱਥਾ ਟੇਕ ਕੇ ਵਾਪਸ ਆ ਗਏ ਘਰ ਔਰ ਆਪਾਂ ਹੁਣ ਜਾਵਾਂਗੇ। ਤੇ ਚਲੋ ਫਿਰ ਪਹਿਲਾਂ ਚੱਲਦੇ ਹਾਂ ਨੀਚੇ। ਤੇ ਮੈਂ ਜਿਹੜਾ ਅੱਜ ਸੂਟ ਪਾਇਆ, ਇਹ ਵੀ ਆਪਾਂ ਨਿਊ ਸਟਿਚ ਕਰਵਾਇਆ, ਇਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਫੁੱਲ ਲੁੱਕ। ਇਹ ਹੈਗਾ ਮੇਰਾ ਸੂਟ, ਕਾਟਨ ਦੇ ਵਿੱਚ ਹੈ ਤੇ ਇਹਦਾ ਦੁਪੱਟਾ ਬਹੁਤ ਹੀ ਸੋਹਣਾ। ਮੈਂ ਜ਼ਿਆਦਾਤਰ ਪਹਿਲਾਂ ਦੁਪੱਟਾ ਹੀ ਸੋਹਣੇ ਜਿਹੇ ਦੇਖ ਕੇ ਸੂਟ ਲੈਂਦੀ ਹੁੰਦੀ ਆ। ਔਰ ਇਹਨੂੰ ਆ ਲੈਸ ਵਰਕ ਵਗੈਰਾ ਕਰਕੇ ਗੁਰਪ੍ਰੀਤ ਨੇ ਬਣਾਇਆ। ਬਾਹਾਂ ਦੇ ਉੱਪਰ ਸਾਰਾ ਲੈਸ ਵਰਕ ਉਹਨੇ ਕੀਤਾ, then ਮੂਹਰੀਆਂ ਦੇ ਉੱਪਰ ਕਰਤਾ ਸੇਮ। ਔਰ ਸੂਟ ਆਪਣਾ ਰੈਡੀ ਹੈ ਔਰ ਆਪਾਂ ਵੀ ਰੈਡੀ। ਸੋ ਚਲੋ ਜੀ ਫਿਰ ਚੱਲੀਏ। ਇਹਦੇ ਦੁਪੱਟੇ ਦੇ ਵਿੱਚ ਸੈਂਟਰ ਦੇ ਵਿੱਚ ਵਾਈਟ ਔਰਗੈਂਜ਼ਾ ਪਾ ਕੇ ਉਹਦੇ ਵਿੱਚ ਐਮਬ੍ਰੋਇਡਰੀ ਹੈ। ਇਹ ਮਸ਼ਲੀਨ ਹੈ ਔਰ ਸੂਟ ਮੇਰਾ ਕਾਟਨ ਦਾ ਆ। ਚਲੋ ਜੀ ਫਿਰ ਰੈਡੀ ਆਪਾਂ ਤੇ ਚੱਲੀਏ ਨੀਚੇ। ਲਓ ਵੀ, ਆਪਾਂ ਆਉਣ ਵਾਲੇ ਆ ਗੁਰਦੁਆਰਾ ਸਾਹਿਬ।
ਹੁਣ ਤਾਂ ਇੱਕ ਫੋਟੋ ਨੂੰ ਮੈਂ ਸਿਰ ਢੱਕਾਂ, ਕਹਿਣਾ ਚੱਲੀਆਂ ਗੁਰਦੁਆਰੇ ਨੇ, ਉਹਦੇ ਸਿਰ ਢੱਕੇ ਨੇ।
ਆ ਵਧੀਆ ਕਰਤੀ ਬਾਉਂਡਰੀ ਜੀ ਸਕੂਲ ਦੀ। ਆਜੋ, ਆਜੋ, ਆਜੋ।
ਹੈ ਕੋਈ ਸੂਰਮਾ, ਹੈ ਕੋਈ ਯੋਧਾ ਜਿਹੜਾ ਆਪਣਾ ਸੀਸ ਗੁਰੂ ਨੂੰ ਅਰਪਣ ਕਰ ਦੇ? ਕੋਈ ਨਹੀਂ ਉੱਠਿਆ। ਹੁਣ ਤੀਸਰਾ ਬਚਨ ਸੀ ਕਲਗੀਆਂ ਵਾਲੇ ਦਾ। ਜਦ ਸਤਿਗੁਰਾਂ ਨੇ ਬਹੁਤ ਵੀਰ ਰਸ ਗਰਜਵੀਂ ਆਵਾਜ਼ ਦੇ ਵਿੱਚ ਫੇਰ ਕਿਹਾ, ਤੇ ਗੁਰਮੁਖ ਪਿਆਰਿਓ, ਇੱਕ ਸਿੱਖ ਉੱਠਿਆ, ਭਾਈ ਦਇਆ ਰਾਮ। ਭਾਈ ਦਇਆ ਰਾਮ ਜੀ ਸਤਿਗੁਰਾਂ ਦੇ ਸਨਮੁਖ ਖੜੇ ਹੋ ਕੇ ਕਿਆ ਨਾਹੀ ਕਰਦੇ ਰਹੋ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਰ ਕਰ ਧਾਰਿਆ, ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ।
ਅਰਦਾਸ ਬੇਨਤੀ ਹੈ। ਉਸਤਤ ਮਨ ਮੇ ਕਰਮ ਨਿਰੰਕਾਰ, ਕਰਮਨ ਮੇਰੇ ਸਤ ਵਿਵਹਾਰ।
ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ, ਪੀਓ ਪਹੁਰ ਖੰਡੇ ਧਾਰ। ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ, ਸਭ ਸਿੱਖਨ ਕੋ।
ਗੁਰਦੁਆਰੇ ਤੋਂ ਬਾਅਦ ਹੁਣ ਗੱਡੀ ਕਿੱਧਰ ਨੂੰ ਪਾਈ ਆ? ਜੂਡੀਓ ਨੂੰ। ਕਿੰਨੇ ਦਿਨਾਂ ਦੀਆਂ ਔਖੀਆਂ ਸੀਗੀਆਂ ਜੂਡੀਓ ਜਾਣ।
ਸਹੀ ਗੱਲ ਆ, ਜੂਡੀਓ ਜਾਣ ਦੀ ਔਖੀਆਂ ਸੀਗੀਆਂ।
ਹੁਣ ਚੱਲੇ ਆਪਾਂ ਜੂਡੀਓ।
ਪਹਿਲਾਂ ਜਦ ਮੈਂ ਕਿਹਾ, ਮੈਂ ਕਿਹਾ ਉੱਥੋਂ ਫਿਰ ਅਸੀਂ ਆਟੋ ਕਰ ਲੈਣਾ ਵਾ, ਆਟੋ ਵਾਲੇ ਨੂੰ ਤਾਂ ਹੋਈ ਗੱਲ ਵੀ ਅਸੀਂ ਨਾ ਹੁਣ ਉੱਥੋਂ ਹੀ ਜੂਡੀਓ ਚਲੇ ਜਾਵਾਂਗੇ। ਇਹ ਜੂਡੀਓ ਤਾਂ ਹੈ ਕੀ?
ਆ ਮੇਨ ਬੰਦੇ ਦੀ ਸ਼ਾਪਿੰਗ ਕਰਨੀ ਆ, ਦੇਖੇ ਨੀਂਦਾਂ ਕੁੱਟਦਾ।
ਇਹ ਆਪਣੀ ਨੀਂਦਾਂ ਪੂਰੀਆਂ ਕਰ ਰਿਹਾ ਆ।
ਇਹ ਸ਼ਾਪਿੰਗ ਕਰਨੀ ਆ।
ਅਸੀਂ ਡੀਮਾਰਟ ਆਏ ਸੀਗੇ।
ਲਿਆਓ। ਲਓ ਵੀ, ਪਹੁੰਚ ਗਏ ਅਸੀਂ ਜੂਡੀਓ।
ਜੇ ਤਾਂ ਸਾਨੂੰ ਕੁਝ ਮਿਲ ਗਿਆ ਫਿਰ ਵੀ ਠੀਕ ਹੈ, ਜੇ ਨਾ ਮਿਲਿਆ ਤੁਹਾਨੂੰ ਫੋਨ ਕਰ ਦਾਂਗੇ।
ਡਬਲ ਫਲੋਰ ਆ।
ਕਰਕੇ ਬਾਹਰ ਆ ਗਏ।
ਲਓ ਵੀ, ਆਪਾਂ ਕਰ ਲਈ ਜੂਡੀਓ ਤੇ ਸ਼ਾਪਿੰਗ। ਹੁਣ ਅਸੀਂ ਚੱਲੀਆਂ ਘਰ ਨੂੰ, ਜੇ ਕੋਈ ਸਾਨੂੰ ਲੈ ਕੇ ਜਾਊ ਘਰ ਨੂੰ।
ਨਹੀਂ।
ਸ਼ਾਪਿੰਗ ਕਰ ਲਈ ਅੱਜ ਅਸੀਂ। ਬਿੱਲ ਠੀਕ ਬਣਿਆ, ਜ਼ਿਆਦਾ ਨਹੀਂ ਬਣਿਆ ਜਿੰਨਾ ਆਪਾਂ ਕੱਪੜੇ ਲਏ ਆ ਜਿਸ ਹਿਸਾਬ ਨਾਲ। ਕੱਪੜਾ ਵੀ ਵਧੀਆ ਆ। ਚਲੋ ਹੁਣ ਘਰ ਨੂੰ ਚੱਲੀਏ। ਅੱਜ ਮੌਸਮ ਬਹੁਤ ਵਧੀਆ।
ਇਕੱਠਾ ਹੀ ਕਰਤਾ ਟੋਟਲ, ਇੱਕ ਜਗ੍ਹਾ ਹੀ ਕਰ।
ਲਓ ਭਾਈ, ਪਹੁੰਚ ਗਏ ਆ ਪਕੌੜੇ ਲੈਣ। ਐਨਵਰਸਰੀ ਅੱਜ। ਗਰਮਾ ਗਰਮ ਪਕੌੜੇ।
ਗ੍ਰੀਨ ਸੌਸ ਜ਼ਰੂਰ ਦੇ ਦਿਓ, ਹੈਗੀ? ਗ੍ਰੀਨ ਜ਼ਰੂਰ ਦੇ ਦਿਓ।
ਲਓ ਵੀ, ਹੁਣ ਚੱਲੇ ਆਪਾਂ ਸਹੇਲੀਆਂ ਨੂੰ ਘਰ ਛੱਡਣ ਗੱਡੀ ਦੇ ਵਿੱਚ। ਇਹ ਵੀ ਮੇਰੇ ਨਾਲ ਖਤਰੋਂ ਕੇ ਖਿਲਾੜੀ ਬਣੀ ਜਾਂਦੀਆਂ ਨੇ। ਬਹਿ ਗਈਆਂ, ਬਹਿ ਗਈਆਂ। ਹੁਣ ਉਹ ਲੈ ਰਹੀ ਆ ਘਰ ਲਈ ਸਮਾਨ। ਵੀ ਹੁਣ ਆਪਾਂ ਬੈਠੇ ਸੀਗੇ ਤੇ ਅੱਜ ਆਇਆ ਸੀ ਇੱਕ ਆਪਣਾ ਹੋਰ ਪਾਰਸਲ ਮੀਸ਼ੋ ਤੋਂ, ਜਿਹਦੇ ਵਿੱਚ ਮੈਂ ਮੰਗਾਈਆਂ ਨੇ ਬੈੱਡ ਸ਼ੀਟ। ਹੁਣ ਦੇਖਦੇ ਆ ਕੀ ਕੁਆਲਿਟੀ ਨਿਕਲਦੀ ਆ। ਇਧਰ ਦੇਖ ਲੈ, ਕਹਿੰਦੇ ਬਿੱਲੀ ਦੇ ਸਰਾਣੇ ਦੁੱਧ ਕਿੱਥੇ ਜੰਮਦਾ। ਕੱਦੀ ਇਹਦੇ ਲੱਗਿਆ ਪਿਆ ਸੀਗਾ ਹਲੂਆ, ਮਾੜਾ ਪਾੜ ਕੇ ਦੇਖ ਲਿਆ ਉਹਨੂੰ ਵੀ ਕੀ ਆਇਆ ਵਿੱਚ। ਇੱਕੋ ਜਿਹੀਆਂ ਦੋ ਬੈੱਡ ਸ਼ੀਟ ਮੰਗਾਈਆਂ ਨੇ ਮੈਂ ਇੱਥੇ ਵਿਛਾਉਣ ਲਈ। ਖੋਲ ਕੇ ਦਿਖਾਓ ਬਈ ਪੀਸ ਕਿਵੇਂ ਆਇਆ। ਕਿੰਨੇ? 300 ਕਿੰਨੇ ਦਿੱਤੇ ਤੂੰ? 92?
392, 390 ਹੀ ਲੈ ਗਿਆ ਵਿਚਾਰਾ।
390 ਲੈ ਗਿਆ, 2 ਰੁਪਏ ਡਿਸਕਾਊਂਟ।
10 ਮੈਂ ਤੁਹਾਡੀ ਪਿਛਲੀ ਜੇਬ 'ਚ ਪਾਤੀ ਬਟੂਏ।
ਠੀਕ।
ਹੁਣ ਇੱਕ ਖੋਲ ਲੋ।
ਯੋਗਦਾਨ ਪਾ ਲਾ, ਮੈਂ ਕਿਹਾ ਮੈਂ ਵੀ।
ਆਹ ਨਾਲ ਸਰਾਣੇ ਦੇ ਕਵਰ ਵੀ ਮਿਲੇ ਨੇ ਸਾਨੂੰ, ਇਹ ਤਾਂ ਮੈਂ ਉੱਪਰ ਲੈ ਜਾਊਂਗੀ।
ਇਹ ਪਹਿਲਾਂ ਤਾਂ ਉਹੀ ਜਿਹੜੇ ਆਪਣੇ ਪਈਆਂ ਨੇ ਦੀਦੀ। ਹਾਂ, ਉਹੀ ਆ ਕੱਪੜਾ।
ਕੱਪੜਾ ਤਾਂ ਉਹੀ ਹੈਗਾ, ਕਾਟਨ ਆ, ਉਹ ਆਪਣਾ ਹੋਰ ਆ।
ਲਿਆਓ, ਮੈਂ ਖੋਲਦੀ ਹਾਂ। ਫੜੀ।
ਖੋਲ। ਧੋਣ ਨੂੰ ਸੁਖਾਲੀਆਂ ਰਿਹਾ ਕਰਨਗੀਆਂ ਗਰਮੀ 'ਚ, ਹੋਰ ਗੱਲਾਂ ਨਹੀਂ ਗੱਲਾਂ। ਨਹੀਂ ਨਹੀਂ, ਆਪਣਾ ਇਕੱਠਾ ਹੁੰਦਾ ਸੀ, ਇਹਨੇ ਇਕੱਠੀ ਨਹੀਂ ਹੋਣਾ। ਉਹ ਆਪਣੇ ਵਾਲਾ ਹੋਰ ਆ।
ਦੇਖੇ ਤੇ ਦੇਖਾਂਗੇ ਫਿਰ, ਇੱਕ ਵਾਰੀ ਵਸਾ ਲੈਂਦੇ ਆ। ਹਾਲੇ ਤਾਂ ਕੱਲ ਵਸਾਈਆਂ ਨੇ ਇਹ।
ਪ੍ਰਿੰਟ ਸੋਹਣਾ, ਚੌੜਾਈ ਵੀ ਸੋਹਣੀ ਆ, ਲੰਬਾਈ ਵੀ ਸੋਹਣੀ ਆ। ਲਓ ਵੀ ਆ ਗਏ ਆਪਾਂ ਉੱਪਰ ਤੇ ਇੱਧਰ ਦੇਖੀ ਜਾ ਰਹੇ ਨੇ ਆਪਣੇ ਆਪਣੇ ਕੱਪੜੇ। ਆ ਵੀ ਜੋਬਨ ਦਾ ਵੇ। ਤੇਰਾ ਤਾਂ ਕੱਲਾ ਟੌਪ ਆ, ਮੈਂ ਇੱਕ ਬਸ ਇੱਕ ਟੌਪ ਆ ਤੇਰਾ, ਇੱਕ ਆਹ ਸ਼ਾਰਟ ਜੀ ਆ ਜਿਹੜੀ ਬਲੈਕ ਕਲਰ ਦੀ, ਇਹ ਮਹਿਕ ਦੀ ਆ।
ਇਹ ਮੇਰੀ ਆ। ਅੱਛਾ, ਮੈਨੂੰ ਲੱਗੀ ਪਜਾਮੀ।
ਜੋਬਨ ਦੀ ਟੀ-ਸ਼ਰਟ।
ਇਹ ਓਏ,
ਜੋਬਨ ਦਿਖਾਈ ਤੇਰੀ ਟੀ-ਸ਼ਰਟ ਚੱਕ ਚੱਕ ਕੇ।
ਆ ਦੇਖੋ, ਆ ਦੇਖੋ,
ਯੈਸ।
ਆ ਦੇਖੋ।
ਹਮ
ਆ ਮੈਨੂੰ ਸਾਰੇ ਸੋਹਣੀ ਲੱਗੀ ਆ।
ਹਮ
ਆ ਹੋਰ ਕਾਪੂ ਮੈਂ ਆ ਆ ਆ ਓਏ ਚੁੱਕ ਕੀ ਇੱਥੇ ਫਸਾਈ ਜਾ ਰਹੀ ਆ। ਫੜ।
ਧੱਕਾ ਕਿਉਂ ਕਰਦਾ?
ਆ ਦੇਖੋ,
ਇਹਦਾ ਕਲਰ ਮੈਨੂੰ ਬਹੁਤ ਵਧੀਆ ਲੱਗਿਆ ਵਾਲੀ ਦਾ।
ਆ ਤਾਂ ਹੋਲੀ ਤੇ ਪਾਉਂਗਾ, ਹੋਲੀ ਤੇ।
ਹੋਲੀ ਤੇ ਕਿੱਥੇ, ਹੋਲੀ ਤਾਂ ਲੰਘ ਗਈ।
ਹਾਂਜੀ, ਅਗਲੀ ਹੋਲੀ ਤੇ ਪਾਵਾਂਗੇ।
ਕਾਲੀ ਸ਼ਰਟ ਇਹਦੀ,
2 ਮਿੰਟ ਰੁਕਿਓ। ਆਹਾ, ਇਹਨਾਂ
ਇੱਕ ਜੋਬਨ ਦੀ ਆਹ ਵਾਲੀ ਸ਼ਰਟ ਦਿਖਾਓ।
ਆਇਆ ਆਇਆ ਆਇਆ। ਆ ਮੇਰਾ
ਯੈਸ। ਮਹਿਕ ਨੂੰ ਇੱਕ ਟੌਪ ਲਿਆ ਕੇ ਦਿੱਤੇ। ਤੇਰੇ ਬਹੁਤ ਸੋਹਣੇ ਸੋਹਣੇ ਟੌਪ ਸੀਗੇ, ਮੈਂ ਕਿਹਾ ਫਿਰ ਮੈਂ ਕਿਹਾ ਨਾਲ ਲਿਆ ਕੇ ਦਊਂਗੀ।
ਅੱਜ ਰਮਾ ਮੈਨੂੰ ਇੱਕ, ਦੋ ਐਂਡ ਤਿੰਨ, ਚਾਰ, ਪੰਜ, ਛੇ, ਛੇ ਚੀਜ਼ਾਂ ਨੇ ਅੱਜ ਮੇਰੇ ਕੋਲ।
400 ਦਾ ਆਇਆ ਇਹ। ਇਹ ਮੈਂ ਕਿਹਾ ਜਿਹੜੀਆਂ ਐਤਕੀ ਟੀ-ਸ਼ਰਟਾਂ ਨਵੀਆਂ ਲਈਆਂ ਉਹਨਾਂ ਚੋਂ ਕੋਈ ਮੈਚ ਕਰ ਲਈ ਇਹਨਾਂ।
ਮੈਨੂੰ ਲੱਗਿਆ ਕਿਤੇ ਆ ਵੀ ਮੇਰਾ ਆਹ ਉਹ ਕਿਹੜਾ ਮੈਂ ਬਲੈਕ ਦੇ ਨਾਲ ਪਾਉਣਾ।
ਨੋ ਨੋ ਬੱਚਾ, ਇਹ ਕੁੜੀਆਂ ਵਾਲਾ।
ਇਹ ਤਾਂ ਸਾਰੇ।
ਮਿਲ ਗਏ ਨਾ ਇੰਨੇ ਕੱਪੜੇ ਤੇਰੇ, ਉੱਚੇ ਹੋ ਗਏ ਸੀ ਸਾਰੀਆਂ ਟੀ-ਸ਼ਰਟਾਂ। ਫਿਰ ਮੈਂ ਕਿਹਾ ਨਵੇਂ ਲਿਆ ਦਿੰਨੇ ਆਪਾਂ। ਓਕੇ। ਲਓ ਜੀ, ਝੂਲ ਦੇ ਨਿਸ਼ਾਨ ਲਾਉਣ ਲੱਗੇ ਹੋਏ ਨੇ। ਕੀ ਕੀ ਕਹਿੰਦਾ ਤੂੰ? ਦੇਖ ਕੇ ਬਈ ਅੱਜ ਹਵਾ ਵੀ ਬਹੁਤ ਚੱਲਦੀ ਆ,
ਪਾਪਾ ਚਲੇ ਇੱਥੇ ਆ।
ਧਿਆਨ ਨਾਲ।
ਮੈਂ ਤਾਂ ਨਾਲ ਹੋਇਆ ਖਾਲਸਾ ਆ। ਹਵਾ ਬਹੁਤ ਵਧੀਆ ਚੱਲ ਰਹੀ।
ਇਹਦੇ ਹੱਥਾਂ ਤੋਂ ਖੇਡਣ ਜਾਣਾ।
ਧਿਆਨ ਨਾਲ, ਨੀਚੇ ਜਾਣਾ ਹੈਗਾ ਇਹ।
ਉਹ ਯਾਰ ਪੌੜੀ ਲਿਆ, ਪੌੜੀ ਲਾ ਲਾ, ਉਹ ਪਈ ਆ। ਫੜ ਕੇ ਰੱਖ ਮੂਹਰੋਂ ਪੌੜੀ ਨੂੰ, ਵਜਨ ਰੱਖੀ।
ਸਤਿ ਸ਼੍ਰੀ ਅਕਾਲ।
ਸਾਰੇ ਵਾਲਾ। ਜੈ ਮਾਤਾ ਦੀ।
ਲੈ, ਕੁਛ ਨਹੀਂ ਹੁੰਦਾ ਯਾਰ।
ਖਤਰੋਂ ਕੇ ਖਿਲਾੜੀ।
ਮੈਂ ਪੈਰ ਲਾ ਕੇ ਰੱਖੀ ਉੱਤੇ ਚਾਹੀਦਾ।
ਵਾਹ ਵੀ ਵਾਹ ਮੁੰਡਿਆ, ਵਾਹ ਵੀ ਵਾਹ।
ਆ ਦੋ ਫੜੀ ਨੀਚੇ ਆ ਛੱਡਾ। ਹਾਏ, ਮੇਰੇ ਮੂੰਹ ਤੇ ਮਾਰਿਆ।
ਇਹ ਦੇਖਣ ਨੂੰ ਨੀਵਾਂ ਲੱਗਦਾ ਹੈਗਾ, ਬਹੁਤ ਉੱਚਾ ਇਹ।
ਮੈਂ ਸਕਦਾ।
ਖੜ ਜਾ।
ਮੇਰੇ ਹੱਥ 'ਚ।
ਲਓ ਵੀ, ਕਾਮਯਾਬ ਰਹੇ ਮੁੰਡੇ।
ਹਾਏ, ਮੀਂਹ ਆ ਗਿਆ ਮੇਰੇ ਉੱਤੇ। ਮੇਰੇ ਸੱਚੀ ਮੀਂਹ ਆ ਗਿਆ।
ਤੇਗ ਤੇਗ ਫਤਿਹ ਪੰਥ ਕੀ ਜੀਤ। ਹੈਪੀ ਵਿਸਾਖੀ। ਯਾਰ ਮੀਂਹ ਆ ਗਿਆ ਅੰਦਰ। ਲਓ ਜੀ, ਆਪਾਂ ਲੱਗੇ ਹਾਂ ਅੱਜ ਨਮਕੀਨ ਵਾਲੇ ਰਾਈਸ ਬਣਾਉਣ, ਕਿਉਂਕਿ ਕਮਲ ਅੱਜ ਛੁੱਟੀ ਤੇ ਸੀਗੀ। ਮਾਰਨਿੰਗ ਵੀ ਉਹ ਨਹੀਂ ਆਈ ਹੈਗੀ, ਈਵਨਿੰਗ ਟਾਈਮ ਵੀ ਨਹੀਂ ਆਈ ਹੈਗੀ। ਇਸ ਲਈ ਫਿਰ ਮੈਂ ਸੋਚਿਆ ਕਿ ਡਿਨਰ ਦੇ ਵਿੱਚ ਆਪਾਂ ਨਮਕੀਨ ਵਾਲੇ ਚਾਵਲ ਹੀ ਬਣਾ ਲੈਂਦੇ ਹਾਂ ਤੇ ਦਹੀਂ ਦੇ ਨਾਲ ਖਾ ਲਵਾਂ, ਕਿਉਂਕਿ ਮੈਂ, ਮਹਿਕ ਔਰ ਜੋਬਨ ਅਸੀਂ ਤਿੰਨੇ ਹੀ ਆ ਖਾਣ ਵਾਲੇ। ਇਸ ਲਈ ਫਿਰ ਸੌਖਾ ਜਿਹਾ ਤਰੀਕਾ ਮੈਨੂੰ ਇਹੀ ਲੱਗਿਆ, ਕਿਉਂਕਿ ਇੰਦਰਜੀਤ ਵੀ ਥੋੜ੍ਹੇ ਜਿਹੇ ਖਾਣਗੇ, ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਹੈਗੇ ਰਾਈਸ, ਤਾਂ ਕਰਕੇ। ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਏ ਨੇ ਪਿਆਜ਼, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ ਮੈਂ। ਹਜੇ ਮੈਂ ਘਿਓ ਨਹੀਂ ਵਿੱਚ ਪਾਇਆ, ਕਿਉਂਕਿ ਮੈਂ ਇਹਨਾਂ ਦਾ ਪਾਣੀ ਸੁਕਾ ਕੇ, ਮੈਂ ਚਾਹੇ ਦਾਲ ਸਬਜ਼ੀ ਨੂੰ ਵੀ ਤੜਕਾ ਲਾਵਾਂ, ਮੈਨੂੰ ਆਦਤ ਹੈ ਪਹਿਲਾਂ ਪਿਆਜ਼ਾਂ ਦਾ ਪਾਣੀ ਸੁਕਾ ਕੇ ਫਿਰ ਘਿਓ ਯੂਜ਼ ਕਰਦੀ ਹਾਂ, ਕਿਉਂਕਿ ਉਸ ਤਰ੍ਹਾਂ ਘਿਓ ਘੱਟ ਲੱਗਦਾ ਆ। ਜੋ ਵੀ ਰਿਫਾਈਨਡ ਘਿਓ, ਸਰ੍ਹੋਂ ਦਾ ਤੇਲ ਜੋ ਵੀ ਪਾਉਣਾ, ਉਹ ਬਾਅਦ ਵਿੱਚ ਪਾਉਂਦੀ ਹਾਂ ਮੈਂ। ਲਓ ਜੀ, ਚਾਵਲਾਂ ਨੂੰ ਤੜਕਾ ਲੱਗ ਗਿਆ ਆਪਣਾ। ਹੁਣ ਆਪਾਂ ਇਹਨੂੰ ਢੱਕ ਕੇ ਪਕਾਉਣ ਦੇ ਲਈ ਰੱਖ ਦਿੰਦੇ ਹਾਂ। ਲਓ ਜੀ, ਰਾਈਸ ਤਾਂ ਆਪਣੇ ਬਣ ਰਹੇ ਨੇ ਤੇ ਮੈਂ ਸੋਚਿਆ ਕਿ ਨਾਲ ਆਪਾਂ ਥੋੜ੍ਹਾ ਜਿਹਾ ਰਾਇਤਾ ਜਿਹਾ ਬਣਾ ਲੈਂਦੇ ਹਾਂ, ਬਟ ਜਦੋਂ ਮੈਂ ਦੇਖੀ ਤਾਂ ਘਰ ਦੇ ਵਿੱਚ ਬੂੰਦੀ ਨਹੀਂ ਹੈਗੀ ਔਰ ਫਿਰ ਮੇਰੇ ਦਿਮਾਗ ਦੀ ਬੱਤੀ ਜਗੀ ਤੇ ਮੈਂ ਸੋਚਿਆ ਕਿ ਬੂੰਦੀ ਤਾਂ ਨਹੀਂ ਹੈਗੀ, ਬਟ ਜਿਹੜੀਆਂ ਮੋਤੀ ਵਾਲੀਆਂ ਪਕੌੜੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਹਿੰਦੇ ਆ, ਉਹ ਪਈਆਂ ਨੇ ਤੇ ਮੈਂ ਸੋਚਿਆ ਕਿ ਉਹੀ ਆਪਾਂ ਪਾ ਕੇ ਰਾਇਤਾ ਤਿਆਰ ਕਰ ਲੈਂਦੇ ਹਾਂ। ਚਲੋ ਫਿਰ ਬਣਾਈਏ ਰਾਇਤਾ। ਇਹ ਵਾਲੀਆਂ ਨੇ ਉਹ ਪਕੌੜੀਆਂ ਜਿਹੜੀਆਂ ਪਈਆਂ ਨੇ ਘਰ ਦੇ ਵਿੱਚ ਤੇ ਆਪਾਂ ਇਹੀ ਪਾ ਕੇ ਰਾਇਤਾ ਤਿਆਰ ਕਰ ਲੈਂਦੇ ਹਾਂ। ਦਹੀਂ ਹੈਗਾ ਆਪਣੇ ਕੋਲ, ਪਿਆਜ਼ ਪਾ ਲਾਂਗੇ ਵਿੱਚ, ਹੋਰ ਦੇਖਦੇ ਹਾਂ ਕੀ ਪਾਉਂਦੇ ਹਾਂ। ਤੇ ਪਹਿਲਾਂ ਇਹਨਾਂ ਨੂੰ ਆਪਾਂ ਥੋੜ੍ਹੀਆਂ ਲੈ ਕੇ ਜਿੰਨੀਆਂ ਕੁ ਚਾਹੀਦੀਆਂ ਨੇ, ਉਹਨਾਂ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖ ਦਿੰਦੇ ਹਾਂ 5 ਕੁ ਮਿੰਟ ਦੇ ਲਈ। ਲਓ ਜੀ, ਰਾਇਤਾ ਆਪਣਾ ਰੈਡੀ ਆ। ਇਹਦੇ ਵਿੱਚ ਮੈਂ ਕਾਲਾ ਨਮਕ, ਕਾਲੀ ਮਿਰਚ ਔਰ ਸਫੇਦ ਨਮਕ ਔਰ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਹਰੀ ਮਿਰਚ ਨਹੀਂ ਮੈਂ ਬੱਚਿਆਂ ਕਰਕੇ ਪਾਈ ਹੈਗੀ ਇਹਦੇ ਵਿੱਚ। ਤੇ ਰਾਇਤਾ ਆਪਣਾ ਰੈਡੀ ਹੈ। ਔਰ ਨਾਲ ਹੀ ਇੱਧਰ ਆਪਣੇ ਰਾਈਸ ਵੀ ਬਣ ਕੇ ਰੈਡੀ ਨੇ। ਤੇ ਚਲੋ ਹੁਣ ਕਰੀਏ ਆਪਾਂ ਆਪਣਾ ਡਿਨਰ।